ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਆਓ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਵਿਸ਼ੇਸ਼ ਚਰਚਾ ਕਰਨੀ ਹੈ ਗੁਰਬਾਣੀ ਉਚਾਰਨ ਨੂੰ ਲੈ ਕੇ ਕਿ ਗੁਰਬਾਣੀ ਦਾ ਸ਼ੁੱਧ ਉਚਾਰਨ ਕਿਵੇਂ ਕੀਤਾ ਜਾ ਸਕਦਾ ਹੈ ਅਤੇ ਗੁਰਬਾਣੀ ਦੇ ਨਾਲ ਸਨੇਹ ਪਾਉਣ ਵਾਸਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ ਅਤਿਅੰਤ ਲੋੜੀਂਦਾ ਵੀ ਹੈ। ਜਗਿਆਸੂ ਵਾਸਤੇ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਵਿਚਾਰਨਾ, ਇਸ ਲਈ ਸਭ ਤੋਂ ਪਹਿਲਾ ਕਦਮ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ ਹੁੰਦਾ ਹੈ। ਅਤੇ ਪੰਥ ਦੇ ਅੰਦਰ ਉਚਾਰਨ ਭੇਦ ਪਾਏ ਜਾਂਦੇ ਹਨ, ਜਿਨ੍ਹਾਂ ਨੂੰ ਵਿਦਵਾਨਾਂ ਨੇ ਚਾਰ ਮੁੱਖ ਸ਼੍ਰੇਣੀਆਂ ਦੇ ਵਿੱਚ ਵੰਡਿਆ ਹੈ। ਪਹਿਲੀ ਹੈ ਪਾਠ ਮੂਲਕ ਵਿਧੀ, ਇਸ ਦੇ ਤਰ੍ਹਾਂ ਹੀ ਦੂਜੀ ਹੈ ਅਰਥ ਮੂਲਕ ਵਿਧੀ, ਤੀਜਾ ਸ਼ਰਧਾ ਮੂਲਕ ਵਿਧੀ, ਚੌਥੀ ਕੀਰਤਨ ਮੂਲਕ ਵਿਧੀ। ਇਹਨਾਂ ਚਾਰ ਵਿਧੀਆਂ ਦੇ ਰਾਹੀਂ ਗੁਰਬਾਣੀ ਦਾ ਉਚਾਰਨ ਕੀਤਾ ਜਾਂਦਾ ਹੈ ਅਤੇ ਇਹਨਾਂ ਚਾਰੇ ਵਿਧੀਆਂ ਦੇ ਵਿੱਚ ਕੁਝ ਕੁਝ ਵਖਰੇਵੇਂ ਹਨ। ਆਓ ਆਪਾਂ ਵਾਰੀ ਸਿਰ ਇਹਨਾਂ ਨੂੰ ਵਿਚਾਰਨ ਦਾ ਯਤਨ ਕਰੀਏ ਕਿ ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਤਰ੍ਹਾਂ ਦੇ ਉਚਾਰਨ ਭੇਦ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਾਠ ਮੂਲਕ ਵਿਧੀ ਦੀ। ਪਾਠ ਮੂਲਕ ਵਿਧੀ ਰਾਹੀਂ ਪਾਠ ਕਰਨ ਵਾਲੇ ਸੱਜਣ ਇਨ ਬਿਨ ਜਿਸ ਤਰੀਕੇ ਦੇ ਨਾਲ ਅੱਖਰ ਦਰ ਅੱਖਰ ਗੁਰਬਾਣੀ ਦੇ ਅੰਦਰ ਲਿਖਿਆ ਗਿਆ ਹੈ, ਉਸ ਨੂੰ ਉਸੇ ਤਰ੍ਹਾਂ ਉਚਾਰਨ ਕਰਦੇ ਹਨ। ਜਿਹੜੀ ਮਾਤਰਾ ਗੁਰਬਾਣੀ ਦੇ ਅੰਦਰ ਲੱਗੀ ਹੈ, ਕੇਵਲ ਉਸੇ ਦਾ ਉਚਾਰਨ ਕਰਦੇ ਹਨ, ਵਾਧੂ ਤੌਰ ਤੇ ਕਿਸੇ ਵੀ ਲਗ ਮਾਤਰ ਦੀ ਵਰਤੋਂ ਨਹੀਂ ਕਰਦੇ। ਪਰ ਇਸ ਦੇ ਵਿੱਚ ਕੇਵਲ ਤੇ ਕੇਵਲ ਇੱਕ ਲਗ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ, ਉਹ ਹੈ ਅਧਿਕ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਅਧਿਕ ਵੀ ਕਹਿ ਦਿੰਦੇ ਹਾਂ। ਇਸ ਤੋਂ ਭਾਵ ਹੁੰਦਾ ਹੈ ਅਧਿਕ ਦਬਾਅ ਦੇ ਕੇ ਕਿਸੇ ਸ਼ਬਦ ਦਾ ਉਚਾਰਨ ਕਰਨਾ। ਅਤੇ ਪਾਠ ਮੂਲਕ ਵਿਧੀ ਰਾਹੀਂ ਪਾਠ ਕਰਨ ਵਾਲੇ ਸੱਜਣ ਇਹ ਦਲੀਲ ਦਿੰਦੇ ਹਨ, ਜਿਹੜੀ ਵਾਜਿਬ ਵੀ ਹੈ, ਕਿ ਬਹੁਤ ਸਾਰੇ ਅੱਜ ਵੀ ਅਜਿਹੇ ਅੱਖਰ ਹਨ ਜਿਨ੍ਹਾਂ ਦੇ ਉੱਪਰ ਅਧਿਕ ਦਬਾਅ ਪਾ ਕੇ ਪੜ੍ਹਿਆ ਜਾਂਦਾ ਹੈ, ਜਿਵੇਂ ਦਾਦਾ, ਚਾਚਾ, ਮਾਮਾ, ਨਾਨਾ। ਇਹ ਸਾਰੇ ਅੱਖਰ ਉਹ ਹਨ ਜਿਨ੍ਹਾਂ ਦੇ ਉੱਪਰ ਅਧਿਕ ਲੱਗਦੀ ਹੈ, ਭਾਵ ਅਧਿਕ ਦਬਾਅ ਪੈਂਦਾ ਹੈ, ਪਰ ਇਹਨਾਂ ਦੇ ਉੱਪਰ ਅਧਿਕ ਦਰਸਾਊ ਚਿੰਨ੍ਹ ਨਹੀਂ ਲਗਾਇਆ ਜਾਂਦਾ। ਸੋ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਗੁਰਬਾਣੀ ਦੇ ਅੰਦਰ ਬਹੁਤ ਸਾਰੇ ਅਜਿਹੇ ਸ਼ਬਦ ਹਨ ਜਿਨ੍ਹਾਂ ਦੇ ਉੱਪਰ ਅਧਿਕ ਦਬਾਅ ਪੈਣਾ ਲਾਜ਼ਮੀ ਹੈ, ਨਹੀਂ ਤੇ ਉਹਨਾਂ ਅਰਥਾਂ ਦਾ ਅਨਰਥ ਹੋ ਜਾਵੇਗਾ, ਉਹਨਾਂ ਸ਼ਬਦਾਂ ਦਾ ਮੂਲ ਜਿਹੜਾ ਹੈ ਉਹ ਉਚਾਰਨ ਨਹੀਂ ਹੋਵੇਗਾ। ਜਿਵੇਂ ਗੁਰਬਾਣੀ ਦੇ ਅੰਦਰ ਸ਼ਬਦ ਆਉਂਦਾ ਹੈ, ਸੈਲ ਪੱਥਰ ਮਹਿ ਜੰਤੇ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਇਸ ਦੇ ਵਿੱਚ ਜਿਹੜਾ ਲਫ਼ਜ਼ ਪੱਥਰ ਹੈ, ਇਸ ਨੂੰ ਜੇ ਆਪਾਂ ਅਧਿਕ ਦਬਾਅ ਨਹੀਂ ਪਾਉਂਦੇ ਤੇ ਇਹ ਬਣ ਜਾਵੇਗਾ ਪਥਰ।
ਤੇ ਪੱਥਰ ਲਫ਼ਜ਼ ਨਹੀਂ ਹੁੰਦਾ, ਸ਼ਬਦ ਪੱਥਰ ਹੁੰਦਾ ਹੈ। ਇਸ ਕਰਕੇ ਇਸ ਨੂੰ ਅਧਿਕ ਦਬਾਅ ਦੇ ਕੇ ਪੜ੍ਹਨਾ ਲਾਜ਼ਮੀ ਹੈ। ਸੋ ਪਾਠ ਮੂਲਕ ਵਿਧੀ ਰਾਹੀਂ ਪਾਠ ਕਰਨ ਵਾਲੇ ਸੱਜਣ ਵਾਧੂ ਤੌਰ ਤੇ ਕੇਵਲ ਤੇ ਕੇਵਲ ਅਧਿਕ ਦੀ ਵਰਤੋਂ ਕਰਦੇ ਹਨ ਤੇ ਇਸ ਨੂੰ ਵਾਧੂ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸ਼ਬਦਾਂ ਦੇ ਉੱਪਰ ਅਧਿਕ ਦਰਸਾਊ ਚਿੰਨ੍ਹ ਨਾ ਲੱਗਿਆ ਹੋਣਾ ਇਹ ਨਹੀਂ ਦਰਸਾਉਂਦਾ ਕਿ ਇਸ ਦੇ ਉੱਪਰ ਅਧਿਕ ਦਬਾਅ ਨਹੀਂ ਪੈਣਾ, ਬਲਕਿ ਆਧੁਨਿਕ ਪੰਜਾਬੀ ਦੇ ਅੰਦਰ ਵੀ ਬਹੁਤ ਸਾਰੇ ਅਜਿਹੇ ਅੱਖਰ ਹਨ ਜਿਨ੍ਹਾਂ ਦੇ ਉੱਪਰ ਅਧਿਕ ਦਰਸਾਊ ਚਿੰਨ੍ਹ ਨਹੀਂ ਲੱਗਦਾ, ਪਰ ਉਹਨਾਂ ਨੂੰ ਅਧਿਕ ਦਬਾਅ ਦੇ ਕੇ ਪੜ੍ਹਿਆ ਜਾਂਦਾ ਹੈ। ਪਾਠ ਮੂਲਕ ਵਿਧੀ ਰਾਹੀਂ ਪਾਠ ਕਰਨ ਵਾਲੇ ਸੱਜਣ ਵਾਧੂ ਤੌਰ ਤੇ ਬਿੰਦੀਆਂ ਦੀ ਵਰਤੋਂ ਨਹੀਂ ਕਰਦੇ। ਜਿੱਥੇ ਬਿੰਦੀ ਗੁਰੂ ਸਾਹਿਬ ਜੀ ਨੇ ਲਗਾਈ ਹੈ, ਕੇਵਲ ਉੱਥੇ ਹੀ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਚਾਹੇ ਉਹ ਸਿਰ ਵਾਲੀ ਬਿੰਦੀ ਹੋਵੇ, ਚਾਹੇ ਉਹ ਪੈਰ ਵਾਲੀ ਬਿੰਦੀ ਹੋਵੇ। ਸੋ ਇਸੇ ਤਰ੍ਹਾਂ ਜਿਸ ਤਰੀਕੇ ਦੇ ਨਾਲ ਗੁਰਬਾਣੀ ਦੇ ਅੰਦਰ ਸ਼ਬਦਾਂ ਨੂੰ ਉਚਾਰਨ ਕੀਤਾ ਗਿਆ ਹੈ, ਲਿਖਿਆ ਗਿਆ ਹੈ, ਉਸੇ ਤਰੀਕੇ ਦੇ ਨਾਲ ਇਨ ਬਿਨ ਪੜ੍ਹਿਆ ਜਾਵੇ ਤੇ ਇਸ ਨੂੰ ਕਿਹਾ ਜਾਂਦਾ ਹੈ ਪਾਠ ਮੂਲਕ ਵਿਧੀ। ਭਾਵ ਜਿਸ ਤਰੀਕੇ ਦੇ ਨਾਲ ਗੁਰਬਾਣੀ ਦੇ ਸ਼ਬਦਾਂ ਦੇ ਦਰਸ਼ਨ ਹੋ ਰਹੇ ਹਨ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਪੜ੍ਹਿਆ ਜਾਵੇ, ਉਚਾਰਿਆ ਜਾਵੇ। ਦੂਜੇ ਨੰਬਰ ਤੇ ਆ ਜਾਂਦਾ ਹੈ ਅਰਥ ਮੂਲਕ ਵਿਧੀ। ਅਰਥ ਮੂਲਕ ਵਿਧੀ ਤੋਂ ਭਾਵ ਕਿ ਜਿਸ ਤਰੀਕੇ ਦੇ ਨਾਲ ਸ਼ਬਦ ਦੇ ਅਰਥ ਸਪਸ਼ਟ ਹੁੰਦੇ ਹਨ, ਸ਼ਬਦ ਦਾ ਉਚਾਰਨ ਵੀ ਉਸੇ ਢੰਗ ਦੇ ਨਾਲ ਹੋਣਾ ਚਾਹੀਦਾ ਹੈ ਅਤੇ ਵਾਧੂ ਤੌਰ ਤੇ ਕੇਵਲ ਤੇ ਕੇਵਲ ਉਹਨਾਂ ਲਗਾ ਮਾਤਰਾ ਦੀ ਵਰਤੋਂ ਕੀਤੀ ਜਾਵੇ ਜਿਸ ਦੇ ਨਾਲ ਕਾਵਿ ਬੰਦੀ ਅਤੇ ਛੰਦਾਬੰਦੀ ਦੇ ਵਿੱਚ ਮਾਤਰਾਵਾਂ ਦਾ ਮਾਪ ਤੋਲ ਵਧੇ ਘਟੇ ਨਾ, ਭਾਵ ਦੀਰਘ ਮਾਤਰਾਵਾਂ ਦੀ ਵਰਤੋਂ ਨਾ ਕੀਤੀ ਜਾਵੇ, ਕੇਵਲ ਤੇ ਕੇਵਲ ਲਘੂ ਮਾਤਰਾਵਾਂ ਜਾਂ ਉਹ ਜਿਨ੍ਹਾਂ ਦੀ ਮਾਤਰਾ ਦੇ ਵਿੱਚ ਗਿਣਤੀ ਨਹੀਂ ਹੁੰਦੀ। ਜਿਵੇਂ ਬਿੰਦੀ ਦੀ ਵਰਤੋਂ, ਬਿੰਦੀ ਨੂੰ ਮਾਤਰਾ ਦੇ ਵਿੱਚ ਨਹੀਂ ਗਿਣਿਆ ਜਾਂਦਾ। ਇਸ ਕਰਕੇ ਅਰਥਮੂਲਕ ਵਿਧੀ ਰਾਹੀਂ ਪਾਠ ਕਰਨ ਵਾਲੇ ਸੱਜਣ ਅਕਸਰ ਸਿਰ ਦੇ ਉੱਪਰ ਅਤੇ ਪੈਰਾਂ ਦੇ ਵਿੱਚ, ਭਾਵ ਅੱਖਰ ਦੇ ਉੱਪਰ ਅਤੇ ਪੈਰਾਂ 'ਚ ਬਿੰਦੀ ਦੀ ਵਰਤੋਂ ਕਰਦੇ ਹਨ। ਇਸ ਸ਼ਬਦ ਨੂੰ ਪੜ੍ਹਨ ਵੇਲੇ, ਇਸ ਰਾਹੀਂ ਸ਼ਬਦ ਨੂੰ ਪੜ੍ਹਨ ਵੇਲੇ ਉਹ ਅਕਸਰ ਪੜ੍ਹਦੇ ਹਨ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਜ ਸੇਤੀ, ਮਨ ਵਜੀਆ ਵਾਧਾਈਆਂ। ਉੱਥੇ ਸ਼ਬਦ ਵਧਾਈਆ ਲਿਖਿਆ ਹੈ, ਪਰ ਅਰਥ ਸਪਸ਼ਟ ਕਰਨ ਵਾਸਤੇ ਇਸ ਦੇ ਉੱਪਰ ਵਾਧੂ ਤੌਰ ਤੇ ਬਿੰਦੀ ਲਗਾਈ ਜਾਂਦੀ ਹੈ ਜਾਂ ਬਿੰਦੀ ਲਗਾ ਕੇ ਇਸ ਦਾ ਉਚਾਰਨ ਕੀਤਾ ਜਾਂਦਾ ਹੈ। ਸੋ ਸਿਰ ਦੇ ਉੱਪਰ ਅੱਖਰ ਦੇ ਬਿੰਦੀ ਲਗਾਉਣੀ ਅਰਥਮੂਲਕ ਵਿਧੀ ਦਾ ਹਿੱਸਾ ਹੈ। ਇਸ ਦੇ ਨਾਲ ਹੀ ਪੈਰ ਦੇ ਵਿੱਚ ਬਿੰਦੀ ਲਗਾ ਕੇ ਅਰਥ ਨੂੰ ਸਪਸ਼ਟ ਕਰਨਾ, ਇਹ ਵੀ ਅਰਥਮੂਲਕ ਵਿਧੀ ਰਾਹੀਂ ਪੜ੍ਹਿਆ ਜਾਂਦਾ ਹੈ। ਇਸ ਦੇ ਵਿੱਚ ਕੇਵਲ ਤੇ ਕੇਵਲ ਸਿਰ ਦੇ ਉੱਪਰ ਅਤੇ ਪੈਰ ਤੇ ਵਾਧੂ ਤੌਰ ਤੇ ਬਿੰਦੀਆਂ ਲਾ ਕੇ ਉਚਾਰਨ ਕੀਤਾ ਜਾਂਦਾ ਹੈ। ਅਧਕ ਦੀ ਵਰਤੋਂ ਇਸ ਦੇ ਵਿੱਚ ਵੀ ਕੀਤੀ ਜਾਂਦੀ ਹੈ। ਸੋ ਤੀਜੇ ਨੰਬਰ ਤੇ ਆ ਜਾਂਦਾ ਹੈ ਸ਼ਰਧਾ ਮੂਲਕ ਵਿਧੀ। ਇਹ ਕਿਸੇ ਵੀ ਤਰ੍ਹਾਂ ਕਿਸੇ ਸੰਸਥਾ ਦੇ ਵਿੱਚ ਇਸ ਦੀ ਸੰਥਿਆ ਨਹੀਂ ਕਰਾਈ ਜਾਂਦੀ, ਕੇਵਲ ਤੇ ਕੇਵਲ ਸ਼ਰਧਾ ਭਾਵ ਦੇ ਵਿੱਚ ਇਸ ਨੂੰ ਪੜ੍ਹਿਆ ਜਾਂਦਾ ਹੈ। ਗੁਰਬਾਣੀ ਨੂੰ ਸ਼ਰਧਾ ਦੇ ਨਾਲ ਪੜ੍ਹਨਾ, ਕਿਸੇ ਵੀ ਢੰਗ ਦਾ ਉਚਾਰਨ ਕਰਨਾ, ਇਹ ਸ਼ਰਧਾ ਮੂਲਕ ਵਿਧੀ ਦਾ ਪਾਠ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਬਹੁਤ ਸਾਰੇ ਸੰਸਥਾਵਾਂ ਕੰਮ ਕਰਦੀਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਸੰਸਥਾਵਾਂ ਹੈ ਉਹ ਹੈ ਇਸਤਰੀਆਂ ਦੀ ਸੁਖਮਨੀ ਸਾਹਿਬ ਸੁਸਾਇਟੀ, ਜਿਸ ਸੁਸਾਇਟੀ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਥਾਵਾਚਕ ਸੱਜਣ ਹਨ, ਉਹ ਵੀ ਇਸ ਨੂੰ ਮਾਨਤਾ ਦਿੰਦੇ ਹਨ। ਭਾਵ ਬੀਬੀਆਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾਯੋਗ ਜਿਹੜੀ ਹੈ ਉਹ ਉਸਤਤ ਕੀਤੀ ਜਾਂਦੀ ਹੈ। ਦੂਜੇ ਨੰਬਰ ਤੇ ਮਿਸ਼ਨਰੀ ਪ੍ਰਚਾਰਕਾਂ ਵੱਲੋਂ ਵੀ ਇਸ ਨੂੰ ਸਲਾਹਿਆ ਜਾਂਦਾ ਹੈ ਅਤੇ ਸੰਪਰਦਾਈ ਲੋਕ ਵੀ ਬੀਬੀਆਂ ਦੇ ਇਸ ਉਪਰਾਲੇ ਨੂੰ ਸਲਾਹੁੰਦੇ ਹਨ। ਇਸ ਦਾ ਭਾਵ ਹੈ ਕਿ ਪੰਥ ਉਹਨਾਂ ਦੇ ਉਚਾਰਨ ਨੂੰ ਸਹੀ ਮੰਨਦਾ ਹੈ। ਤੇ ਇਸ ਤੋਂ ਬਾਅਦ ਅਖੀਰ ਦੇ ਉੱਪਰ ਆ ਜਾਂਦਾ ਹੈ ਕੀਰਤਨ ਮੂਲਕ ਵਿਧੀ। ਕੀਰਤਨ ਰੂਪ ਦੇ ਵਿੱਚ ਜਦੋਂ ਆਪਾਂ ਗੁਰਬਾਣੀ ਨੂੰ ਉਚਾਰਨ ਕਰਦੇ ਹਾਂ, ਗੁਰਬਾਣੀ ਨੂੰ ਪੜ੍ਹਦੇ ਹਾਂ, ਤੇ ਅਕਸਰ ਲਘੂ ਲਗਾਂ ਦੀਰਘ ਲਗਾਂ ਦਾ ਰੂਪ ਲੈ ਜਾਂਦੀਆਂ ਹਨ, ਜਿਸ ਦੇ ਕਾਰਨ ਮਾਤਰਾਵਾਂ ਦਾ ਮਾਪ ਤੋਲ ਵੱਧਦਾ ਹੈ। ਪਰ ਕਿਉਂਕਿ ਕੀਰਤਨ ਰੂਪ ਦੇ ਵਿੱਚ ਆਵਾਜ਼ ਨੂੰ ਲਮਕਾਉਣਾ ਹੁੰਦਾ ਹੈ, ਕੀਰਤਨ ਦੇ ਵਿੱਚ ਇੱਕ ਲੈਅ ਹੁੰਦੀ ਹੈ, ਜਿਸ ਕਾਰਨ ਅਜਿਹਾ ਹੋਣਾ ਸੁਭਾਵਿਕ ਹੈ। ਸੋ ਕੀਰਤਨ ਮੂਲਕ ਵਿਧੀ ਭਾਵ ਕੀਰਤਨ ਦੇ ਵਿੱਚ ਹੋ ਰਹੀ ਉਕਤਾਈ ਜਾਂ ਕੀਰਤਨ ਰਾਹੀਂ ਸ਼ਬਦਾਂ ਦਾ ਉਚਾਰਨ ਵੱਖਰੇ ਢੰਗ ਦੇ ਨਾਲ ਹੋਣਾ, ਇਹ ਵੀ ਇੱਕ ਵਿਧੀ ਹੈ। ਇਸ ਦੇ ਵਿੱਚ ਕਈ ਵਾਰ ਜਿਹੜੇ ਵਿਸ਼ਰਾਮ ਹੁੰਦੇ ਹਨ, ਅਰਧ ਵਿਸ਼ਰਾਮ ਹੁੰਦੇ ਹਨ, ਉਹ ਵੀ ਅੱਗੇ ਪਿੱਛੇ ਲਗਾਏ ਜਾਂਦੇ ਹਨ। ਜਿਵੇਂ ਆਪਾਂ ਅਕਸਰ ਸੁਣਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਾਪੇ ਅੰਧੇਰ ਪਲੋਆ, ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਇਸ ਦਾ ਵਿਸ਼ਰਾਮ ਲੱਗਦਾ ਹੈ, ਸਿੰਘ ਬੁਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਪਰ ਅਕਸਰ ਜਦੋਂ ਆਪਾਂ ਇਸ ਨੂੰ ਕੀਰਤਨ ਰੂਪ ਦੇ ਵਿੱਚ ਸਰਵਣ ਕਰਦੇ ਹਾਂ ਤੇ ਇਸ ਦਾ ਵਿਸ਼ਰਾਮ ਅੱਗੇ ਪਿੱਛੇ ਕਰਕੇ ਇਸ ਨੂੰ ਪੜ੍ਹਿਆ ਜਾਂਦਾ ਹੈ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਸੋ ਇਸ ਤਰ੍ਹਾਂ ਕੀਰਤਨ ਮੂਲਕ ਵਿਧੀ ਰਾਹੀਂ ਜਦੋਂ ਆਪਾਂ ਕਿਸੇ ਸ਼ਬਦ ਨੂੰ ਉਚਾਰਨ ਕਰਦੇ ਹਾਂ, ਪੜ੍ਹਦੇ ਹਾਂ, ਤੇ ਉਸ ਦੇ ਵਿੱਚ ਉਚਾਰਨ ਭੇਦ ਪਾਇਆ ਜਾਂਦਾ ਹੈ। ਸੋ ਇਸ ਤਰ੍ਹਾਂ ਸੰਗਤ ਜੀ, ਸਾਨੂੰ ਸਮਝਣ ਦੀ ਲੋੜ ਹੈ ਕਿ ਪੰਥ ਦੇ ਅੰਦਰ ਚਾਰ ਤਰੀਕੇ ਦੇ ਨਾਲ ਗੁਰਬਾਣੀ ਦੇ ਉਚਾਰਨ ਨੂੰ ਮਾਨਤਾ ਦਿੱਤੀ ਗਈ ਹੈ। ਪਹਿਲੀ ਹੈ ਪਾਠ ਮੂਲਕ ਵਿਧੀ, ਭਾਵ ਇਨ ਬਿਨ ਉਸੇ ਤਰ੍ਹਾਂ ਪੜ੍ਹਨਾ ਜਿਸ ਤਰੀਕੇ ਦੇ ਨਾਲ ਲਿਖਿਆ ਗਿਆ ਹੈ। ਦੂਜਾ ਹੈ ਅਰਥ ਮੂਲਕ ਵਿਧੀ, ਭਾਵ ਅਰਥ ਸਪਸ਼ਟ ਹੋਣ, ਇਸ ਤਰ੍ਹਾਂ ਗੁਰਬਾਣੀ ਦਾ ਉਚਾਰਨ ਕਰਨਾ ਚਾਹੀਦਾ ਹੈ। ਤੀਜੀ ਹੈ ਸ਼ਰਧਾ ਮੂਲਕ ਵਿਧੀ, ਜਿਸ ਨੇ ਕਿਸੇ ਵੀ ਤਰ੍ਹਾਂ ਦੀ ਸੰਥਿਆ ਨਹੀਂ ਲਈ, ਕਿਸੇ ਸੰਸਥਾ ਦਾ ਵਿਦਿਆਰਥੀ ਨਹੀਂ, ਉਹ ਜਿਸ ਤਰੀਕੇ ਦੇ ਨਾਲ ਵੀ ਗੁਰਬਾਣੀ ਦਾ ਉਚਾਰਨ ਕਰਦਾ ਹੈ ਸ਼ਰਧਾ ਰੂਪ ਦੇ ਵਿੱਚ, ਇਸ ਨੂੰ ਵੀ ਪੰਥਕ ਤੌਰ ਤੇ ਕੁਝ ਸੰਸਥਾਵਾਂ ਦੇ ਰਾਹੀਂ ਪ੍ਰਵਾਨਿਆ ਗਿਆ ਹੈ। ਤੇ ਚੌਥੇ ਨੰਬਰ ਤੇ ਆਉਂਦਾ ਹੈ ਕੀਰਤਨ ਮੂਲਕ ਵਿਧੀ। ਕੀਰਤਨ ਦੇ ਰਾਹੀਂ ਸ਼ਬਦ ਨੂੰ ਸੰਗੀਤ ਦੇ ਰੂਪ ਦੇ ਵਿੱਚ ਗਾਇਨ ਕਰਦੇ ਸਮੇਂ ਜਿਹੜੀ ਉਕਤਾਈ ਜਾਂ ਵਾਧ ਘਾਟ ਹੁੰਦੀ ਹੈ, ਇਸ ਨੂੰ ਕੀਰਤਨ ਮੂਲਕ ਵਿਧੀ ਕਿਹਾ ਜਾਂਦਾ ਹੈ। ਸੋ ਇਹ ਚਾਰ ਵਿਧੀਆਂ ਪੰਥ ਦੇ ਵਿੱਚ ਹਨ। ਇਸੇ ਤਰੀਕੇ ਦੇ ਨਾਲ ਇੱਕ ਲਫ਼ਜ਼ ਹੈ ਮਹੱਲਾ। ਇਸ ਨੂੰ ਵੱਖੋ ਵੱਖਰੇ ਸੰਪਰਦਾਈ ਜਾਂ ਮਿਸ਼ਨਰੀ ਪ੍ਰਚਾਰਕ ਜਾਂ ਵੱਖੋ ਵੱਖਰੇ ਜਥੇਬੰਦੀ ਦੇ ਨਾਲ ਸੰਬੰਧ ਰੱਖਣ ਵਾਲੇ ਇਸ ਦਾ ਵੱਖੋ ਵੱਖਰਾ ਉਚਾਰਨ ਕਰਦੇ ਹਨ। ਪਰ ਸਮਝਣ ਦੀ ਲੋੜ ਹੈ ਕਿ ਮਹੱਲਾ ਲਫ਼ਜ਼ ਦਾ ਅਰਥ ਕੀ ਹੈ। ਇਸ ਨੂੰ ਦੋ ਤਰੀਕੇ ਦੇ ਨਾਲ ਉਚਾਰਿਆ ਜਾਂਦਾ ਹੈ। ਇੱਕ ਹੈ ਮਹੱਲਾ, ਭਾਵ ਅਧਕ ਲਾ ਕੇ, ਤੇ ਦੂਜਾ ਸ਼ਬਦ ਹੈ ਮਹਲਾ, ਭਾਵ ਸਪਸ਼ਟ ਤੌਰ ਤੇ ਨਾ ਤੇ ਅਧਕ ਲਗਾਈ ਜਾਵੇ, ਨਾ ਕੋਈ ਵਾਧੂ ਮਾਤਰਾ ਲਗਾਈ ਜਾਵੇ, ਸਹਿਜੇ ਜੇ ਇਸ ਨੂੰ ਬੋਲਿਆ ਜਾਵੇ ਮਹੱਲਾ। ਇਸ ਦਾ ਜਿਹੜਾ ਉਚਾਰਨ ਹੈ, ਜਦੋਂ ਆਪਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ ਪੜ੍ਹਦੇ ਹਾਂ ਤੇ ਉਹਨਾਂ ਨੇ ਵੀ ਇਸ ਦਾ ਉਚਾਰਨ ਬਿਨਾਂ ਅਧਕ ਤੋਂ ਮਹੱਲਾ, ਗਹਲਾ, ਸਹਲਾ ਇਹਨਾਂ ਸ਼ਬਦਾਂ ਦੇ ਵਾਂਗ ਮਹੱਲਾ ਲਫ਼ਜ਼ ਦਾ ਉਚਾਰਨ ਦੱਸਿਆ ਹੈ। ਜਦੋਂ ਆਪਾਂ ਉਸ ਦੇ ਰਾਹੀਂ ਅਰਥ ਨੂੰ ਵੇਖਦੇ ਹਾਂ ਤੇ ਇਸ ਦਾ ਅਰਥ ਨਿਕਲਦਾ ਹੈ ਸਰੀਰ। ਇਸ ਨੂੰ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਮੰਨ ਕੇ ਇਸ ਦੇ ਅਰਥ ਸਰੀਰ ਕੀਤੇ ਜਾਂਦੇ ਹਨ। ਪਰ ਜਦੋਂ ਆਪਾਂ ਦੇਖਦੇ ਹਾਂ ਕਿ ਸੰਸਕ੍ਰਿਤ ਦੇ ਵਿੱਚ ਜਦੋਂ ਵੀ ਮਹੱਲਾ ਲਫ਼ਜ਼ ਲਿਖਿਆ ਜਾਵੇਗਾ ਤੇ ਉੱਥੇ ਹਮੇਸ਼ਾ ਹਾਹੇ ਨੂੰ ਸਿਹਾਰੀ ਆਉਂਦੀ ਹੈ। ਅਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਹੋਣਾਂ ਨੇ ਵੀ ਜਿਹੜੇ ਸ਼ਬਦਾਂ ਦਾ ਸੰਕੇਤ ਦਿੱਤਾ ਹੈ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਅੱਖਰ ਹਨ ਜਿਨ੍ਹਾਂ ਦੇ ਵਿੱਚ ਹਾਹੇ ਨੂੰ ਸਿਹਾਰੀ ਲੱਗੀ ਹੈ। ਸੋ ਮਹੱਲਾ ਦੇ ਵਿੱਚ ਹਾਹੇ ਨੂੰ ਸਿਹਾਰੀ ਨਹੀਂ ਲੱਗੀ, ਇਹ ਦਰਸਾਉਂਦੀ ਹੈ ਕਿ ਇਹ ਸੰਸਕ੍ਰਿਤ ਮੂਲ ਦਾ ਸ਼ਬਦ ਨਹੀਂ। ਜੇਕਰ ਇਸ ਦੇ ਅਰਥ ਕੇਵਲ ਤੇ ਕੇਵਲ ਸਰੀਰ ਹੁੰਦੇ ਤਾਂ ਭਗਤ ਸਾਹਿਬਾਨਾਂ ਦੇ ਨਾਲ ਵੀ ਮਹੱਲਾ ਲਫ਼ਜ਼ ਲੱਗ ਸਕਦਾ ਸੀ, ਭੱਟ ਸਾਹਿਬਾਨ ਦੇ ਨਾਲ ਮਹੱਲਾ ਲਫ਼ਜ਼ ਲੱਗ ਸਕਦਾ ਸੀ। ਸੇ ਗੁਰੂ ਸਾਹਿਬ ਜੀ ਦੇ ਜਿਹੜੇ ਤਿੰਨ ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਹੈ, ਉਹਨਾਂ ਦੇ ਨਾਲ ਵੀ ਮਹੱਲਾ ਲਫ਼ਜ਼ ਦੀ ਵਰਤੋਂ ਕੀਤੀ ਜਾ ਸਕਦੀ ਸੀ। ਪਰ ਇਹ ਸ਼ਬਦ ਅਸਲ ਦੇ ਵਿੱਚ ਅਰਬੀ ਮੂਲ ਦਾ ਹੈ। ਇਸ ਦਾ ਅਰਥ ਹੈ ਹਲੂਲ ਹੋਣਾ, ਭਾਵ ਜਿੱਥੇ ਗੁਰੂ ਜੋਤ ਹਲੂਲ ਹੋਈ ਹੋਵੇ, ਜਿੱਥੇ ਗੁਰੂ ਜੋਤ ਉਤਰੀ ਹੋਵੇ, ਜਿੱਥੇ ਗੁਰੂ ਜੋਤ ਦਾ ਟਿਕਾਣਾ ਹੋਵੇ, ਉਸ ਨੂੰ ਕਿਹਾ ਜਾਂਦਾ ਹੈ ਮਹੱਲਾ। ਇਹ ਅਰਬੀ ਮੂਲ ਦਾ ਲਫ਼ਜ਼ ਹੈ, ਇਸ ਕਰਕੇ ਇਸ ਦਾ ਉਚਾਰਨ ਮਹੱਲਾ ਵਧੇਰੇ ਜਿਹੜਾ ਸਹੀ ਸਾਬਤ ਹੁੰਦਾ ਹੈ, ਸਹੀ ਸਿੱਧ ਹੁੰਦਾ ਹੈ। ਸੰਪਰਦਾਈ ਸੰਗਤਾਂ ਵੀ, ਸੰਪਰਦਾਈ ਸੱਜਣ ਵੀ ਇਸ ਦਾ ਉਚਾਰਨ ਜਿਹੜਾ ਉਹ ਮਹੱਲਾ ਹੀ ਕਰਦੇ ਹਨ। ਸੋ ਕਿਤੇ ਜਾ ਕੇ ਇਹ ਜਿਹੜਾ ਉਚਾਰਨ ਹੈ ਉਹ ਵਾਜਬ ਹੈ ਅਤੇ ਜਾਇਜ਼ ਹੈ। ਜੇਕਰ ਇਸ ਦਾ ਆਪਾਂ ਅਰਥ ਵੀ ਵੇਖੀਏ ਤੇ ਗੁਰੂ ਜੋਤ ਦੇ ਹਲੂਲ ਹੋਣ ਦੀ ਜਗ੍ਹਾ ਨੂੰ ਮਹੱਲਾ ਲਫ਼ਜ਼ ਦੇ ਰਾਹੀਂ ਜਿਹੜਾ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਸੋ ਇਸ ਦੇ ਉੱਪਰ ਅਧਿਕ ਦਬਾਅ ਦੇ ਕੇ, ਇਸ ਦੇ ਉੱਪਰ ਅਧਕ ਲਾ ਕੇ ਇਸ ਦਾ ਉਚਾਰਨ ਕੀਤਾ ਜਾਣਾ ਹੈ ਮਹੱਲਾ। ਸੋ ਇਸ ਤਰੀਕੇ ਦੇ ਨਾਲ ਆਓ ਆਪਾਂ ਆਉਣ ਵਾਲੇ ਸਮੇਂ ਦੇ ਅੰਦਰ ਗੁਰਬਾਣੀ ਦੇ ਉਚਾਰਨ ਨੂੰ ਵਾਰੀ ਸਿਰ ਸਮਝਣ ਦਾ ਯਤਨ ਕਰਾਂਗੇ, ਇਹ ਵੇਖਣ ਦਾ ਯਤਨ ਕਰਾਂਗੇ ਕਿ ਵੱਖੋ ਵੱਖਰੇ ਸ਼ਬਦਾਂ ਨੂੰ ਗੁਰਬਾਣੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਆਪਾਂ ਉਚਾਰਨ ਕਰਨਾ ਹੈ ਅਤੇ ਨਾਲ ਦੀ ਨਾਲ ਪਾਠ ਮੂਲਕ ਵਿਧੀ ਅਤੇ ਅਰਥ ਮੂਲਕ ਵਿਧੀ ਰਾਹੀਂ ਆਪਾਂ ਇਹਨਾਂ ਦੋਵਾਂ ਵਿਧੀਆਂ ਦੇ ਰਾਹੀਂ ਸ਼ਬਦਾਂ ਦੇ ਉਚਾਰਨ ਨੂੰ ਵੇਖਣ ਦਾ ਯਤਨ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ।